ਕਿੰਨਾ ਕਿੰਨਾ ਰਾਸ਼ਨ ਵੰਡਿਆ, ਕਿੰਨੇ ਕਿੰਨੇ ਪੈਸੇ ਵੰਡੇ। ਮੈਂ ਤੇ ਜਨਤਾ ਸੁੱਤੀ ਨੂੰ ਜਗਾਉਣ ਵਾਲਾ ਵਾਂ ਤੇ ਮੈਂ ਤੇ ਮੇਰਾ ਕੀ ਹੈ, ਜੇ ਨਹੀਂ ਇੱਥੇ ਜਿਤਾਓਗੇ ਤੇ ਮੈਂ ਵਾਪਸ ਚੱਲ ਜਾਊਂਗਾ। ਪਰ ਮੈਂ ਇਹ ਕਹਿਣਾ ਜਨਤਾ ਨੂੰ ਕਿ ਇੱਕ ਵਾਰੀ ਤੁਸੀਂ ਇੱਕ ਆਮ ਬੰਦੇ ਨੂੰ ਜਿਤਾਉਂਦੇ, ਤੁਹਾਨੂੰ ਪਤਾ ਲੱਗਦਾ ਕਿ ਇੱਕ ਆਮ ਬੰਦਾ ਕੀ ਕਰ ਸਕਦਾ ਵਾ। ਇਹਨਾਂ ਨੇ ਤੇ ਪੈਸੇ ਲਾ ਲਾ ਕੇ, ਜਿਹਨੇ ਲਾ ਲਓ, ਜਿਹਨੇ ਜ਼ਿਆਦਾ ਪੈਸੇ ਲਾਏ ਆ, ਉਹਨਾਂ ਨੇ ਤੇ ਵਸੂਲ ਕਰਨੇ ਆ। ਬਾਅਦ ਚੋਂ ਕਹਿੰਦੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਹੁੰਦੀ, ਕਚਹਿਰੀ ਸੁਣਵਾਈ ਨਹੀਂ ਹੁੰਦੀ, ਕਾਰਪੋਰੇਸ਼ਨ ਤੇ ਸੁਣਵਾਈ ਨਹੀਂ। ਸੁਣਵਾਈ ਕਿੱਦਾਂ ਹੋਵੇ? ਮੇਰਾ ਕੱਲ ਪਰਸੋਂ ਮੇਰੇ ਦੋਸਤ ਦਾ ਮੋਟਰਸਾਈਕਲ ਚੋਰੀ ਹੋ ਗਿਆ। ਮੈਂ ਰਿਪੋਰਟ ਲਿਖਾਣ ਗਿਆ ਤੇ ਉਹ ਥਾਣੇਦਾਰ ਮੈਨੂੰ ਕੀ ਕਹਿੰਦਾ ਪਿਆ, ਇੱਕ ਥਾਣੇਦਾਰ, ਸਾਰੀ ਪੁਲਿਸ ਨਹੀਂ, ਇੱਕ ਥਾਣੇਦਾਰ ਕਹਿੰਦਾ ਪਿਆ, ਮੈਨੂੰ ਸਿਫਾਰਿਸ਼ ਲੈ ਕੇ ਦੇ, ਮੈਂ ਫੇਰ ਤੇਰਾ ਮੋਟਰਸਾਈਕਲ ਲੱਭਣਾ। ਅੱਜ ਦੇ ਹਾਲਾਤ ਇਹ ਆ, ਭਗਵੰਤ ਮਾਨ ਸੁੱਤਾ ਪਿਆ, ਮੋਦੀ ਸਾਹਿਬ ਸਾਡੇ ਸੁੱਤੇ ਪਏ ਆ। ਹੈ ਜੇ ਆਪਾਂ ਗੱਲ ਕਰੀਏ ਸਾਡੀ ਸੁਣਵਾਈ ਕਿੱਥੇ? ਅੱਜ ਅਸੀਂ ਵੋਟ ਪਾਉਂਦੇ ਆ, ਜਿਹੜਾ ਵੋਟਰ ਦਾ ਬੰਦਾ ਨਾ, ਉਹ ਜਿਹਦੀ ਇੰਡੀਆ 'ਚ ਵੋਟ ਆ, ਇੱਕ ਵੋਟ ਪ੍ਰਧਾਨ ਮੰਤਰੀ ਦੀ, ਇੱਕ ਵੋਟ ਰਾਸ਼ਟਰਪਤੀ ਦੀ, ਇੱਕ ਵੋਟ ਦੇ ਮੁੱਖ ਮੰਤਰੀ ਦੀ, ਇਹ ਸਾਰਿਆਂ ਦੀ ਵੋਟ ਇੱਕ ਹੁੰਦੀ ਆ। ਇੱਕ ਵੋਟ ਆਸ਼ੂ ਦੀ ਆ, ਇੱਕ ਵੋਟ ਸੰਜੀਵ ਅਰੋੜਾ ਦੀ ਆ। ਠੀਕ ਆ, ਮੈਂ ਵੀ ਵੋਟ ਪਾਈ ਆ, ਮੈਂ ਆਪਣੀ ਵੋਟ ਕਟਵਾ ਕੇ ਲੈ ਕੇ ਆਇਆ ਇੱਥੇ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਮੈਂ ਗੱਲ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਕਿ ਜੇ ਆਮ ਬੰਦੇ ਦੀ ਸੁਣਵਾਈ ਨਹੀਂ ਹੈਗੀ ਤੇ ਸਾਨੂੰ ਐਮਐਲਏ ਬਣਵਾਉਂਦਾ ਜਾਂ ਐਮਪੀ ਬਣਾਉਂਦਾ ਜਾਂ ਕੌਂਸਲਰ ਬਣਾਉਂਦਾ ਜਾਂ ਮੁੱਖ ਮੰਤਰੀ ਬਣਾਉਂਦਾ ਜਾਂ ਪ੍ਰਧਾਨ ਮੰਤਰੀ ਬਣਾਉਂਦਾ ਜਾਂ ਰਾਸ਼ਟਰਪਤੀ ਬਣਾਉਂਦਾ, ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਪਰ ਨੀਟੂ ਜੀ, ਆਸਾਂ ਉਮੀਦਾਂ ਹਰੇਕ ਵਾਰ ਟੁੱਟ ਜਾਂਦੀਆਂ, ਇਸ ਵਾਰ ਕਿੰਨੇ ਆਸ
ਇਸ ਵਾਰੀ ਜਿੱਤ ਪੱਕੀ ਹੈ ਜੀ।
ਦੇਖੋ, ਮੈਂ ਤੇ ਇਸ ਵਾਰ ਤੇ ਮੈਂ ਜਿੱਤ ਪੱਕੀ ਹੈ ਜੀ।
ਹਾਂਜੀ, ਅਸੀਂ ਪੂਰੀ ਤਿਆਰੀ 'ਚ ਆਏ ਆ।
ਔਰ ਸਾਨੂੰ ਦੇਖੋ ਆਪਾਂ
ਆ ਦੇਖੋ, ਹਾਰ ਲੈ ਕੇ ਆਏ ਆ ਲਵਲੀ ਵਾਲੇ ਦੇ। ਜਿੰਨੀ ਮਠਾਈ ਅਸੀਂ ਸਾਰੀ ਬੁੱਕ ਕਰਾਤੀ ਅੱਜ ਦੇ ਅੱਜ ਹੀ।
ਦੇਖੋ ਮੈਂ
ਜਿੰਨੇ ਅੱਜ ਟਰੱਕ ਆ ਰਹੇ ਨੇ ਮਠਾਈ ਨਾਲ ਭਰ ਭਰ ਕੇ।
ਇਹ ਨੀਟੂ ਭਾਈ, ਇਹ ਕਹਿੰਦੇ ਅਸੀਂ ਲੱਡੂ ਬੁੱਕ ਕਰਤੇ।
ਦੇਖੋ, ਮੈਂ ਤੇ ਕਿਹਾ ਸੀਗਾ ਕਿ ਜੇ ਇੱਕ ਵਾਰੀ ਮੌਕਾ ਦਿੰਦੇ ਨਾ, ਸਰਕਾਰਾਂ ਤੇ ਸਾਰੀਆਂ ਹਿਲ ਜਾਣੀਆਂ ਸੀਗੀਆਂ। ਪਰ ਇਹ ਗੱਲ ਹੈ ਕਿ ਕਿਸੇ ਦੇ ਬੰਦੇ ਸੁਣਵਾਈ ਹੈਗੀ ਆਮ ਬੰਦੇ ਦੀ?
ਪਰ ਤੁਸੀਂ ਆਪ ਹੀ ਦੁਚਿੱਤੀ 'ਚ ਫਸੇ ਹੋ।
ਜਿਹੜਾ ਆਮ ਬੰਦਾ ਵੋਟਰ ਹੈ, ਆਮ ਬੰਦਾ ਵੋਟਰ ਹੈ, ਉਹ ਥਾਣੇ ਤੇ ਚੱਲ ਜੇ, ਉਹਦੀ ਉੱਥੇ ਸੁਣਵਾਈ ਨਹੀਂ। ਹੁਣ ਮੈਨੂੰ ਕਹਿੰਦਾ ਸਿਫਾਰਿਸ਼ ਲੈ ਕੇ ਆ। ਮੈਂ ਕਿਹਾ ਮੈਂ ਫਿਰ ਰਾਸ਼ਟਰਪਤੀ ਸਾਹਿਬ ਨੂੰ ਮਿਲਣ ਚੱਲਿਆ, ਮੈਂ ਉਹਨਾਂ ਦੀ ਸਿਫਾਰਿਸ਼ ਲੈ ਕੇ ਤੁਹਾਨੂੰ ਦਿੰਨਾ, ਫਿਰ ਤੁਸੀਂ ਮੇਰਾ ਮੋਟਰਸਾਈਕਲ ਲੱਭ ਕੇ ਦਈਓ।
ਨੀਟੂ ਜੀ,
ਉਸ ਤੋਂ ਬਾਅਦ ਅਗਲੀ ਗੱਲ ਇਹ ਹੈ ਕਿ ਮੈਨੂੰ ਜੇ ਸੁਣਨਗੇ ਠੀਕ ਆ, ਬਾਕੀ ਜਿਹੜਾ ਕੰਮ ਪੈਸੇ ਨਾਲ ਹੁੰਦਾ ਉਹ ਤੇ ਹੋ ਹੀ ਜਾਂਦਾ, ਠੀਕ ਆ। ਬਾਕੀ ਗੱਲ ਇਹ ਰਹੀ ਕਿ ਮੈਂ ਬਹੁਤ ਛੇਤੀ ਬਿੱਗ ਬੌਸ ਦੇ ਵਿੱਚ ਜਾ ਰਿਹਾ। ਜੇ ਨਹੀਂ ਜਨਤਾ ਸੁਣੇਗੀ ਤੇ ਨਾ ਸਹੀ, ਮੇਰੀ ਬਿੱਗ ਬੌਸ ਦੀ ਤਿਆਰੀ ਹੋ ਚੁੱਕੀ ਹੈ। ਮੈਨੂੰ ਤਾਂ ਕੋਈ ਲੈਣਾ ਦੇਣਾ ਨਹੀਂ, ਮੈਂ ਲੜਦਾ ਜਨਤਾ ਵਾਸਤੇ ਕਿ ਯਾਰ ਜਨਤਾ, ਮੇਰੀ ਸੱਤ ਫਿਲਮਾਂ ਡਬਿੰਗ ਤੇ ਆ, ਨੀ ਮੈਂ ਸੱਸ ਕੁੱਟਣੀ ਪਾਰਟ 2, ਸੌਦਾ ਖਰਾ ਖਰਾ, ਦੋ ਫਿਲਮਾਂ ਵੀ ਆ ਗਈਆਂ।
ਅਸੀਂ ਤਾਂ ਸੇਵਾ ਕਰਨ ਵਾਸਤੇ,
ਮੈਨੂੰ ਲੜਨ ਦੀ ਲੋੜ ਨਹੀਂ ਹੈਗੀ, ਸਿਰਫ ਮੈਂ ਲੋਕਾਂ ਵਾਸਤੇ,
ਸੇਵਾ।
ਇਹ ਤਾਂ ਹਾਰ ਲੈ ਕੇ ਆਏ ਨੇ, ਤੁਸੀਂ ਫਿਲਮਾਂ ਦੇ ਗਣਾਈ ਜਾਂਦੇ ਹੋ।
ਮੈਂ ਕਹਿੰਦਾ ਮੈਂ ਲੋਕਾਂ ਦੇ ਹੱਕ ਲੈ ਕੇ ਦੇਣ ਵਾਸਤੇ ਆਇਆ। ਔਰ ਮੈਂ ਬਹੁਤੀ ਗੱਲ ਦੱਸਾਂ ਤੁਹਾਨੂੰ ਇੱਕ ਹੋਰ, ਇੱਕ ਆ ਦੇਖੋ, ਆ ਐਂਟੀ ਸਟਾਫ ਦਾ ਕਾਰਡ ਬਣਾਇਆ ਮੈਂ, ਔਰ ਮੈਂ ਕਾਰਡ ਬਣਵਾ ਕੇ ਮੈਂ ਲੋਕਾਂ ਦੀ ਸੇਵਾ।
ਨੀਟੂ ਜੀ, ਅੱਜ ਦੇ ਨਤੀਜੇ ਕੀ ਰਹਿਣਗੇ, ਕਿੱਦਾਂ ਦੇ ਰਹਿਣਗੇ?
ਭਾਰੀ ਵੋਟਾਂ 'ਚ ਜਿੱਤ ਹੈ ਜੀ, ਭਾਰੀ ਵੋਟਾਂ 'ਚ।
ਦੇਖੋ, ਮੈਂ ਗੱਲ ਕਹੂੰਗਾ ਕਿ ਧੱਕਾ ਕਰਦੀਆਂ ਸਰਕਾਰਾਂ ਤੇ ਨਾਲ ਸਾਡਾ ਪ੍ਰਸ਼ਾਸਨ ਹੀ ਮਿਲ ਜਾਂਦਾ, ਨਾਲ ਜਨਤਾ ਵੀ ਮਿਲ ਜਾਂਦੀ ਹੈ। ਜਦ ਅਸੀਂ ਆਪਣੀ ਵੋਟ ਵੇਚ ਕੇ ਨਾ, ਅਸੀਂ ਆਪਣੀ ਵੋਟ 2 ਕਿਲੋ ਰਾਸ਼ਨ ਲੈ ਕੇ, ਇੱਕ ਦੇ ਹਫਤੇ ਦਾ ਰਾਸ਼ਨ ਲੈ ਕੇ ਉਹਨਾਂ ਨੂੰ ਵੋਟ ਦੇ ਦਿੰਦੇ ਆ, ਆਪਣੇ ਹੱਥ ਵੱਢ ਕੇ ਦਿੰਦੇ ਆ, ਆਪਣੇ ਹੱਥ ਵੱਢ ਕੇ ਐਮਐਲਏ ਬਣਾਉਂਦੇ ਆ ਨੂੰ, ਹੱਥ ਵੱਢ ਕੇ ਐਮਪੀ ਬਣਾਉਂਦੇ ਆ ਨੂੰ, ਹੱਥ ਵੱਢ ਕੇ ਕੌਂਸਲਰ ਬਣਾਉਂਦੇ ਆ। ਜੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਜਾਂ ਸਾਡੀ ਕਿਤੇ ਸੁਣਵਾਈ ਨਹੀਂ, ਸਾਨੂੰ ਫਾਇਦਾ ਕੀ ਹੈ ਵੋਟ ਪਾਉਣ ਦਾ? ਇੱਕ ਵੋਟ ਇੱਕ ਮੰਤਰ ਹੈ। ਸਿਰਫ 5 ਸਾਲਾਂ 'ਚ ਤੁਹਾਡੇ ਕੋਲ ਤਿੰਨ ਵਾਰੀ ਮੌਕੇ ਆ ਜੀ, ਕੌਂਸਲਰ, ਐਮਐਲਏ, ਐਮਪੀ। ਉਸ ਤੋਂ ਬਾਅਦ ਇਹਨਾਂ ਤੁਹਾਨੂੰ ਕਦੀ ਨਹੀਂ ਪੁੱਛਣਾ, ਨਾ ਤੁਹਾਨੂੰ ਪੁੱਛਣਗੇ, ਨਾ ਤੁਹਾਨੂੰ ਦੱਸਣਗੇ। ਅਸੀਂ ਕੀ ਕਰੀਏ? ਅਸੀਂ ਤੇ ਇਹ ਖਤਮ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਗੁੰਡਾ ਰਾਜ ਖਤਮ ਹੋਵੇ, ਇੱਕ ਆਮ ਬੰਦੇ ਦੀ ਸੁਣਵਾਈ ਹੋਵੇ। ਇੱਕ ਵੋਟਰ, ਇੰਡੀਆ ਦਾ ਵੋਟਰ, ਭਾਰਤ ਦੇਸ਼ ਦਾ ਵੋਟਰ ਆ, ਉਹ ਥਾਣੇ ਚੱਲ ਜੇ, ਉਹ ਕਚਹਿਰੀ ਚੱਲ ਜੇ, ਉਹ ਕਾਰਪੋਰੇਸ਼ਨ ਚੱਲ ਜੇ, ਉਹ ਕਿੱਥੇ ਚੱਲ ਜਾਵੇ, ਉਹਦਾ ਸੁਣਵਾਈ ਹੋਵੇ। ਯਾਰ, ਉਹਦੀ ਸੁਣਵਾਈ ਨਹੀਂ ਹੋਈ ਤੇ ਨੀਟੂ ਸ਼ਟਰਾਂ ਵਾਲੇ ਦਾ ਲੜਨ ਦਾ ਕੋਈ ਫਾਇਦਾ ਨਹੀਂਗਾ। ਇਹ ਵੀ ਆਪਣੇ ਘਰ ਜਾ ਕੇ ਬੈਠੇ, ਫਿਲਮਾਂ ਦੇਖੇ, ਗਾਣੇ ਸੁਣੇ। ਪਰ ਮੈਂ ਦੇਖਿਆ ਕਿ ਜਿਹੜੀ ਸਰਕਾਰ ਹੁੰਦੀ ਆ, ਧੱਕਾਸ਼ਾਹੀ ਕਰਦੀ ਆ, ਤਾਨਾਸ਼ਾਹੀ ਕਰਦੀ ਆ, ਆਮ ਬੰਦੇ ਨੂੰ ਦਬਦੀ ਆ। ਹਜੇ ਤੱਕ ਇਹਨਾਂ ਕੋਲ ਸਾਫ਼ ਨਹੀਂ ਆ। ਦੇਖੋ, ਰਮਨ ਅਰੋੜਾ ਦੀ ਗੱਲ, 1500 ਕਰੋੜ ਦਾ ਘੁਟਾਲਾ ਕੀਤਾ ਆ। ਪਤਾ ਨਹੀਂ ਕਿੰਨੇ ਕੁ ਮੰਤਰੀ ਹੋਰ ਨੇ, ਕਿੰਨੇ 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 ਕੀਤਾ ਵਾ। ਜੇ ਗੱਲ ਕਰੀਏ ਤੇ ਇਹਨਾਂ ਦਾ ਖੁਲਾਸਾ ਕਰਨਾ ਹੀ ਕਿਤੇ ਦਾ ਕਿਤੇ ਖੁਲਾਸਾ ਹੁੰਦਾ ਵਾ। ਪਰ ਸਰਕਾਰਾਂ ਕਿਉਂ ਚੁੱਪ ਕਰਕੇ ਬੈਠੀਆਂ? ਕੀ ਕਰੀਏ ਹੁਣ ਇਹਦਾ? ਸਮਝ ਨਹੀਂ ਲੱਗਦੀ ਇਹਨਾਂ ਦੀ।
ਤੇ ਤੁਸੀਂ ਆਪ ਵੀ ਤੇ ਜਲੰਧਰ ਰਹਿੰਦੇ ਹੋ ਔਰ ਇੱਥੇ ਹੁਣ ਲੁਧਿਆਣੇ ਤੁਸੀਂ ਆ ਕੇ ਚੋਣ ਲੜੀ ਹੈ, ਬਟ ਨਹੀਂ, ਉੱਥੇ ਤੁਸੀਂ ਇਹ ਕਹਿੰਦੇ ਹੁੰਦੇ ਸੀਗੇ।
ਭਾਜੀ, ਮੈਂ ਤੇ ਪ੍ਰਦਰਸ਼ਨ ਕੀਤਾ, ਮੈਂ ਪ੍ਰਦਰਸ਼ਨ ਕੀਤਾ ਭਾਜੀ, ਉੱਥੇ ਵੀ ਉਹਦੇ ਖਿਲਾਫ ਵੀ ਕੀਤਾ ਕਿ ਜਿੰਨੇ ਭ੍ਰਸ਼ਟਾਚਾਰ ਲੋਕ ਆ, ਤੁਸੀਂ ਉਹ ਬਣਾਈ ਜਾਂਦੇ ਹੋ। ਇੱਕ ਇਮਾਨਦਾਰ ਬੰਦੇ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਕੱਲ ਨੂੰ ਤੁਹਾਡੇ ਪੈਰਾਂ 'ਚ ਜੁੱਤੀਆਂ ਖੋਹ ਲੈਣੀਆਂ ਇਹਨਾਂ ਲੋਕ। ਜੇ ਸਾਡੀ ਵੋਟ ਨਾ ਹੁੰਦੀ, ਇਹਨਾਂ ਲੋਕਾਂ ਨੇ ਸਾਡੇ ਘਰਾਂ ਤੇ ਕਬਜ਼ੇ ਵੀ ਕਰ ਲੈਣੇ ਸੀ। ਸਿਰਫ ਸਾਨੂੰ ਵੋਟ ਕਰਕੇ ਛੱਡ ਰਹੇ ਸਾਨੂੰ।
ਨਹੀਂ, ਰਹਿਣਾ ਜਲੰਧਰ ਦਾ ਰਜਾ। ਸੁਣੋ, ਮੇਰੀ ਗੱਲ ਸੁਣੋ, ਲੁਧਿਆਣੇ ਤੁਸੀਂ ਜੇ ਲੁਧਿਆਣੇ ਤੁਸੀਂ ਜੇ ਜਿੱਤਦੇ ਹੋ, ਫਿਰ ਕਿੱਦਾਂ ਅਪ ਡਾਊਨ ਕਰੋਗੇ, ਇੱਥੇ ਰਹੋਗੇ?
ਭਾਜੀ, ਮੈਂ ਤਾਂ ਹਾਂ, ਤੁਸੀਂ ਦੱਸੋ, ਪੁੱਛੋ।
ਤੁਸੀਂ ਤਾਂ ਇਹ ਗੱਲ ਕਹਿੰਦੇ ਹੋ, ਇੱਕ ਮਿੰਟ ਜੀ, ਤੁਸੀਂ ਤਾਂ ਇਹ ਗੱਲ ਕਹਿੰਦੇ ਹੋ ਕਿ ਸ਼ਾਇਦ ਤੁਹਾਨੂੰ ਕੋਈ ਜਲੰਧਰ ਕੋਠੀ ਜੋਗੇ ਵੀ
ਇੱਥੇ ਇੱਕ ਵੱਖਰੀ ਕੋਠੀ ਪਾਈ ਜਾਏਗੀ,
ਕੀ ਕਹਿ ਰਹੇ ਹੋ ਜੀ?
ਇੱਥੇ ਵੱਖਰੀ ਇੱਕ ਕੋਠੀ ਵੱਖਰੀ, ਦਫ਼ਤਰ ਵੱਖਰਾ ਬਣਾਇਆ ਜਾਏਗਾ ਲੋਕਾਂ ਦੀ ਸੇਵਾ ਵਾਸਤੇ, ਉੱਤੇ ਹੀ
ਪੈਸੇ ਹੈ ਨਹੀਂ।
ਇੱਕ ਕੋਈ ਯਾਰ, ਇੱਕ
ਵੱਖਰਾ।
ਇੱਕ ਮਿੰਟ, ਤੁਸੀਂ ਇੱਕ ਮਿੰਟ, ਇਸ ਗੱਲ ਤੇ ਸਵਾਲ ਬਹੁਤ ਵਧੀਆ ਆਏਗਾ।
ਮਿੰਟ ਰੁਕ ਜਾ ਯਾਰ। ਹੁਣ ਅੱਛਾ
ਹਾਂਜੀ, ਕੋਈ ਨਹੀਂ, ਆਪਾਂ ਸਵਾਲ ਦੇਣ ਜਵਾਬ ਦੇਣ ਵਾਸਤੇ ਹੀ ਆਏ ਆ।
ਓਏ ਯਾਰ, ਚੁੱਪ ਕਰ ਯਾਰ, ਗਲਤ ਕੋਈ ਗੱਲ ਕਰਦੇ ਯਾਰ। ਸੁਣੋ ਮੇਰੀ ਗੱਲ, ਆਹ ਮੇਰੀ ਵੋਟ ਆ, ਆਹ ਭਾਜੀ ਮੇਰੀ ਵੋਟ ਆ, ਮੈਂ ਵੋਟ ਕਟਵਾ ਕੇ ਲੱਗੀ। ਆਹ ਨਿਸ਼ਾਨ ਏਦਾਂ ਨਹੀਂ ਲੱਗਦਾ?
ਨੀਟੂ ਜੀ, ਤੁਹਾਡੇ ਆਪਣੇ ਬੰਦੇ ਦਾ ਸਹਿਮਤ ਨਹੀਂ ਤੁਹਾਡੇ ਨਾਲ।
ਭਾਈ, ਹਾਰ ਦਿਖਾ ਦਿਓ ਤੁਸੀਂ, ਹਾਰ ਤਾਂ ਦਿਖਾਓ, ਹਾਰ ਤਾਂ।
ਆ ਨਿਸ਼ਾਨ ਏਦਾਂ ਤੇ ਲੱਗਦਾ ਨਾ? ਮੈਂ ਆਪਣੀ ਵੋਟ, ਉਹ ਚੁੱਪ ਕਰ ਯਾਰ, ਉਹ ਯਾਰ ਭਾਜੀ ਖੜ ਤੇ ਜਾਓ ਯਾਰ।
ਹਾਰ ਬਸ ਆ ਘੰਟਾ ਡੇਢ ਰੁਕ ਜਾਓ, ਅਨਾਉਂਸਮੈਂਟ ਹੋ ਲੈਣ ਦੋ, ਫੇਰ ਹਾਰ ਹੀ ਹਾਰ।
ਆਪਾਂ ਆਪਣੀ ਵੋਟ ਕਟਵਾ ਕੇ ਲੈ ਕੇ ਆਏ ਨਾ, ਆਪਾਂ ਆਪਣੀ ਵੋਟ ਕਟਵਾ ਕੇ ਲੈ ਕੇ ਆਏ ਕਿ ਇੱਥੇ ਆਪਾਂ ਰਹਿਣਾ।
ਭਾਜੀ, ਹਾਰ ਤੁਹਾਡੇ ਨਾਲ ਪੈ ਜਾਣ ਕਿਤੇ, ਚੁੱਪ ਕਰ ਜਾ।
ਉਹ ਕੀ ਪਤਾ ਆਪਣੇ 9 ਦੇ 9 ਮੈਂਬਰ ਘਰ ਦੇ ਇੱਥੇ ਲੜਾ ਦਈਏ, ਉਹ ਪਤਾ ਸਾਨੂੰ ਦੂਜੇ ਸ਼ਹਿਰ ਤੋਂ ਵੀ ਲੜਾ ਦਈਏ।
ਹਾਂਜੀ,
ਇਹ ਉਹ ਨੌ, ਜੇ ਇਹ ਉਹ ਨੌ ਨੇ ਜਿਹੜੇ ਤੁਹਾਡੇ ਘਰ ਦੀਆਂ ਨੌ ਵੋਟਾਂ ਸੀਗੀਆਂ ਤੇ
ਕਿਉਂ ਭਾਜੀ, ਫਿਰ ਕੀ ਹੋਇਆ? ਫਿਰ ਕੀ ਹੋਇਆ?
2027 ਦੇ ਆਪਾਂ 117
ਤੁਹਾਨੂੰ ਤਿੰਨ ਪਈਆਂ ਸੀਗੀਆਂ।
ਫਿਰ ਕੀ ਹੋਇਆ?
ਬੰਦੇ ਭਾਜੀ, 117 ਦੇ 17 ਬੰਦੇ ਆਪਾਂ ਖੜੇ ਕਰਾਂਗੇ
ਫਿਰ ਕੀ ਹੋਇਆ? ਲੜਾਵਾਂਗੇ ਜੀ, ਆਪਾਂ ਖੜੇ ਕਰਾਂਗੇ।
ਅਗਲੇ 2027 ਚ
2027 ਚ। ਬਿਲਕੁਲ, ਅਸੀਂ ਲੱਭ ਰਹੇ ਆ ਹੀਰੇ, ਸਾਡੇ ਕੋਲ ਅੱਧੇ ਕੁ ਲੱਭ ਗਏ ਨੇ, ਅੱਧੇ ਕੁ ਲੱਭਣੇ ਨੇ ਹਾਲੇ।
27 ਚ ਕਰ ਦੇਣਾ ਖੜੇ, ਤੇ ਜੇ ਨਾ ਖੜਾ, ਕਿਉਂਕਿ ਸਾਡੀ ਪਾਰਟੀ ਸਟਰੋਂਗ ਹੋ ਰਹੀ ਹੈ ਸਾਡੀ ਪਾਰਟੀ।
ਕਿਹੜੀ?